ਇਸ ਵੇਲੇ ਦੀ ਇਹ ਵੱਡੀ ਖਬਰ ਸਾਂਝੀ ਕਰ ਰਹੇ ਹਾਂ, ਜਿੱਥੇ ਇੱਕ ਵਾਰ ਫਿਰ ਤੋਂ ਕਈ ਸਕੂਲਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਤਾਂ ਮੋਹਾਲੀ ਦੇ ਕਈ ਸਕੂਲ ਜਿਨ੍ਹਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਆਈ ਹੈ, ਤਾਂ ਸਕੂਲਾਂ ਦੀ ਮੇਲ ਤੇ ਜਦੋਂ ਧਮਕੀ ਮਿਲੀ ਤਾਂ ਸਕੂਲ ਪ੍ਰਬੰਧਕਾਂ ਨੂੰ ਵੀ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਤੁਰੰਤ ਹੀ ਪੁਲਿਸ ਪ੍ਰਸ਼ਾਸਨ ਨੂੰ ਸੂਚਿਤ ਕੀਤਾ ਗਿਆ ਤੇ ਮਾਪੇ ਜਿਹੜੇ ਨੇ ਬੱਚਿਆਂ ਨੂੰ ਸਕੂਲ ਵਾਪਸ ਘਰ ਲੈ ਕੇ ਜਾਣ ਦੇ ਲਈ ਪਹੁੰਚੇ ਨੇ। ਤਾਂ ਇੱਕ ਵਾਰ ਫਿਰ ਤੋਂ ਪੰਜਾਬ ਦੇ ਕਈ ਸਕੂਲਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ। ਤਾਂ ਖਬਰ ਮੋਹਾਲੀ ਤੋਂ ਹੈ, ਜਿੱਥੇ ਕਈ ਸਕੂਲਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਥ੍ਰੈਟ ਈਮੇਲ ਆਉਂਦੀ ਹੈ, ਜਿਸ ਤੋਂ ਬਾਅਦ ਸਕੂਲ ਪ੍ਰਸ਼ਾਸਨ ਵੱਲੋਂ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਗਿਆ ਤੇ ਸਾਰੇ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਗਈ ਹੈ। ਤੁਰੰਤ ਹੀ ਪੁਲਿਸ ਨੂੰ ਸੂਚਿਤ ਕੀਤਾ ਗਿਆ ਤੇ ਬੱਚਿਆਂ ਦੇ ਮਾਪਿਆਂ ਨੂੰ ਬੁਲਾ ਕੇ ਉਹਨਾਂ ਨੂੰ ਘਰ ਭੇਜਿਆ ਗਿਆ ਤੇ ਫਿਲਹਾਲ ਪੁਲਿਸ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ।
ਜੀ, ਇਹ ਅੱਜ ਸਵੇਰੇ ਤਕਰੀਬਨ ਸਾਢੇ ਕੁ ਸੱਤ ਵਜੇ ਅ, ਇੱਕ ਈਮੇਲ ਰਾਹੀਂ ਅ, ਮੋਹਾਲੀ ਦੇ ਕਾਫੀ ਦਰਜਨ ਦੇ ਕਰੀਬ ਸਕੂਲਾਂ ਨੂੰ ਥ੍ਰੈਟ ਕਾਲ ਆਈ ਹੈ। ਇਹਦੇ ਵਿੱਚ ਜੀ ਅ, ਇਹਨਾਂ ਨੇ ਜੋ ਥ੍ਰੈਟ ਕੀਤੀ, ਉਸ ਦੇ ਮੁਤਾਬਿਕ ਆਪਾਂ ਵੇਰੀਅਸ ਆਪਣੀ ਟੀਮਸ ਐਕਟਿਵ ਕਰਕੇ, ਐਂਟੀ ਸੈਬੋਟਾਜ ਦੀ ਟੀਮਸ, ਬੀਡੀ ਟੀਮ, ਸਾਡੀ ਥਾਣੇ ਦੀ ਟੀਮਸ ਅਲੱਗ, ਤੇ ਸਾਰੇ ਹੀ ਜੀਓਜ਼ ਨੂੰ ਆਪਾਂ ਸਕੂਲਸ ਡਿਵਾਈਡ ਕਰਕੇ ਅ, ਸਾਰੇ ਐਸਪੀ ਸਾਹਿਬਾਨ, ਡੀਐਸਪੀ ਸਾਹਿਬਾਨ ਆਪਾਂ ਪਰਸਨਲੀ ਆਪ ਆ ਕੇ ਇੱਥੇ ਚੈਕਿੰਗ ਕਰਾ ਰਹੇ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ ਵੀ ਸਿਚੁਏਸ਼ਨ ਜਿਹੜੀ ਹੈ ਸਾਰੀ ਸਾਡੇ ਅੰਡਰ ਕੰਟਰੋਲ, ਹਜੇ ਤੱਕ ਕੋਈ ਇੱਦਾਂ ਦੀ ਸੰਦਿਗਧ ਚੀਜ਼ ਜਾਂ ਕੋਈ ਇੱਦਾਂ ਦੀ ਉਹ ਸ਼ੱਕੀ ਚੀਜ਼ ਸਾਨੂੰ ਨਹੀਂ ਮਿਲੀ ਤੇ ਇਹ ਫੀਅਰ ਤੇ ਪੈਨਿਕ ਸਪਰੈਡ ਕਰਨ ਦਾ ਜ਼ਰੀਆ ਬਣ ਚੁੱਕਾ ਹੈ। ਬਾਕੀ ਆਪਾਂ ਪੂਰੀ ਥਰਲੀ ਚੈਕਿੰਗ ਕਰਾ ਕੇ ਉਸ ਦੇ ਉਪਰੰਤ ਤੁਹਾਨੂੰ ਪ੍ਰੋਪਰ ਬਰੀਫਿੰਗ ਦਵਾਂਗੇ, ਜੇ ਇਹ ਕੋਈ ਥ੍ਰੈਟ ਕਾਲ 'ਚ ਜੇ ਕੋਈ ਵੀ ਸਬੂਤ ਸਾਨੂੰ ਮਿਲਿਆ ਹੈ।
ਸਰ, ਬੇਸਿਕਲੀ ਜਿਹੜਾ ਮਟੀਰੀਅਲ ਸੀਗਾ ਉਹ ਕਿਸ ਤਰੀਕੇ ਦੇ ਨਾਲ ਅ, ਆਪਾਂ ਪਤਾ ਲੱਗਿਆ ਈਮੇਲ ਜਿਹੜੀ ਆਈ ਕਿਸੇ ਧਰਮ ਨਾਲ ਸੰਬੰਧਿਤ ਹੋਈ ਜਾਂ ਕਿਸੇ ਹੋਰ ਅ,
ਬਿਲਕੁਲ ਜੀ, ਇਹ ਅ, ਪਹਿਲਾਂ ਵੀ ਇੱਦਾਂ ਦੀਆਂ ਥ੍ਰੈਟ ਕਾਲਸ ਆਈਆਂ। ਇਹ ਆਪਾਂ ਵੈਰੀਫਾਈ ਕਰਨ ਤੋਂ ਬਾਅਦ ਹੀ ਵੀ ਇਹਦਾ ਕੋਈ ਇਹਦੇ ਵਿੱਚ ਤੱਥ ਸੀਗਾ ਜਾਂ ਕਿਸੇ ਨੇ ਸ਼ਰਾਰਤ ਕੀਤੀ ਹੈ, ਉਹ ਆਪਾਂ ਫਿਰ ਇਸ ਤੋਂ ਬਾਅਦ ਆਪਾਂ ਕਨਫਰਮ ਕਰਕੇ ਤੁਹਾਨੂੰ ਦੱਸਾਂਗੇ।
ਸਰ, ਇਸ ਚੀਜ਼ ਨੂੰ ਕਨਫਰਮ ਕਰ ਪਾਏ ਕਿ ਅਹ, ਜਿਹੜੀ ਮੇਲ ਦੇ ਜਿਹੜੀ ਈਮੇਲ ਦੇ ਥਰੂ, ਜਿਹੜੇ ਆਈਡੀ ਦੇ ਥਰੂ ਜਿਹੜੀ ਥ੍ਰੈਟ ਕਾਲ ਆਈ ਹੈ, ਉਹ ਚੰਡੀਗੜ੍ਹ ਨਾਲ ਮੇਲ ਖਾਂਦੀ ਹੋਵੇ? ਕਿਉਂਕਿ ਕੁਝ ਦਿਨ ਪਹਿਲਾਂ ਹੀ ਚੰਡੀਗੜ੍ਹ ਦੇ ਵਿੱਚ ਇਹ ਈਮੇਲ ਆਈ ਸੀ।
ਬਿਲਕੁਲ ਹੀ ਉੱਦਾਂ ਦਾ ਕੁਝ ਸੇਮ ਪੈਟਰਨ ਤੇ ਹੀ ਮੇਲ ਆਈ ਹੈ, ਬਟ ਕਿਉਂਕਿ ਸਾਡੇ ਲਈ ਜਿਹੜੀ ਸਾਡੇ ਨਾਗਰਿਕਾਂ ਦੀ ਸੁਰੱਖਿਆ ਜਿਹੜੀ ਉਹ ਮਸਟ ਹੈ, ਤੇ ਇਸ ਲਈ ਆਪਾਂ ਕੋਈ ਵੀ ਚਾਂਸ ਲੈਂਦੇ ਬਿਨਾਂ ਵੀ ਇਹ ਫੇਕ ਹੈ ਕਿ ਇਹ ਸਹੀ ਥ੍ਰੈਟ ਹੈ, ਆਪਾਂ ਪਹਿਲਾਂ ਸਾਰੀ ਥੋਰਲੀ ਚੈਕਿੰਗ ਕਰਾਵਾਂਗੇ, ਉਸ ਤੋਂ ਬਾਅਦ ਇਹਦੀ ਵੈਰਾਸਿਟੀ ਦੇਖਾਂਗੇ ਵੀ ਇਹ ਮੇਲ ਜਿਹੜੀ ਸਹੀ ਹੈ ਕਿ ਨਹੀਂ।
ਇਹ
ਸਕੂਲਸ ਨੂੰ ਛੁੱਟੀ ਕਰ ਦਿੱਤੀ ਗਈ ਇੱਕ ਸਮੇਂ ਲਈ, ਸਰਕਾਰੀ ਪ੍ਰਾਈਵੇਟ ਤੋਂ?
ਸਕੂਲਸ ਨੂੰ ਜੀ ਸਾਰਿਆਂ ਨੂੰ ਅੱਜ ਹਾਂਜੀ, ਜਿਹਨਾਂ ਜਿਹਨਾਂ ਨੂੰ ਥ੍ਰੈਟ ਕਾਲ ਰਿਸੀਵ ਹੋਈ ਹੈ, ਸਾਰਿਆਂ ਨੂੰ ਮੈਸੇਜ ਲਾ ਕੇ ਆਪਾਂ ਛੁੱਟੀ ਕਰਤੀ ਹੈ, ਸਕੂਲ ਕਾਰਡਨ ਕਰਤੇ ਹੈ ਤੇ ਉਹਨਾਂ ਵਿੱਚ ਥਰਲੀ ਚੈਕਿੰਗ ਕਰਨ ਉਪਰੰਤ ਹੀ ਆਪਾਂ ਉਹਨਾਂ ਨੂੰ ਆਪਰੇਸ਼ਨਲ ਕਰ।
ਸਰ, ਬੇਸਿਕਲੀ ਇਹ ਆਈ ਇਕੱਲੇ ਪ੍ਰਾਈਵੇਟ ਸਕੂਲਸ ਨੂੰ ਸੀ ਜਾਂ ਦੋਨੋਂ ਸਕੂਲਾਂ, ਪ੍ਰਾਈਵੇਟ ਔਰ ਪਬਲਿਕ?
ਇਹ ਜੀ ਬੇਸਿਕਲੀ ਹਜੇ ਤੱਕ ਪ੍ਰਾਈਵੇਟ ਸਕੂਲਾਂ ਦਾ ਸਾਹਮਣੇ ਆਇਆ। ਜਿਹੜੇ ਇੱਥੋਂ ਦੇ ਵੱਡੇ ਸਕੂਲ ਹੈ, ਨਾਮੀ ਗ੍ਰਾਮੀ ਸਕੂਲ ਹੈ, ਉਹਨਾਂ ਦੇ ਮੇਲਸ ਤੇ ਇਹਨਾਂ ਨੇ ਥ੍ਰੈਟ ਕਾਲ ਕੀਤੀ।
ਸੋ ਲੋਕਾਂ ਦੇ ਵਿੱਚ ਪੈਨਿਕ ਨਾ ਕ੍ਰੀਏਟ ਹੋਵੇ, ਪੇਰੈਂਟਸ ਦੇ ਵਿੱਚ ਨਾ ਕ੍ਰੀਏਟ ਹੋਵੇ, ਉਹਨਾਂ ਨੂੰ ਕਿਸ ਤਰੀਕੇ ਦੇ ਨਾਲ?
ਬਿਲਕੁਲ ਜੀ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ, ਸਾਡੇ ਸਾਰੇ ਆਫੀਸਰਸ are on field. ਸਾਡੀ anti sabotage team, bomb disposal team, ਸਾਡੀ ਥਾਣੇ ਦੀਆਂ ਟੀਮਾਂ, ਸਾਡੀ ਜਿਹੜੀ ਰਿਜ਼ਰਵਸ ਹੈ, ਸਾਡੀ ਐਂਟੀ ਰਾਇਟ ਪੁਲਿਸ ਏਆਰਪੀ ਟੀਮਾਂ ਸਾਰੀਆਂ ਤਤਪਰ ਨੇ ਤੇ ਆਪਾਂ ਥਰਲੀ ਚੈਕਿੰਗ ਕਰਾਉਣ ਤੋਂ ਬਾਅਦ ਹੀ ਤੁਹਾਨੂੰ ਪੂਰੀ ਅਪਡੇਟ ਦੇਵਾਂਗੇ। ਤੇ ਬਾਕੀ ਆਪਾਂ ਇੱਥੇ ਡਟੇ ਹੋਏ ਹਾਂ ਤੇ ਕੋਈ ਵੀ ਸ਼ੱਕੀ ਦਿੱ- ਦਿੱਕਤ ਆਉਂਦੀ ਹੈ ਸਾਨੂੰ, ਆਪਾਂ ਉਹਦਾ ਅ, ਠੀਕ ਤਰ੍ਹਾਂ ਉਹਨੂੰ ਕਰਾਂਗੇ।
ਠੀਕ ਹੈ।